ਆਪੇ ਵਿਸ਼ਨ ਵਿਸ਼ਵ ਸਮਾਇਆ, ਨਿਰਗੁਣ ਦਾਤਾ ਬੇਪਰਵਾਹ। ਆਪੇ ਪਾਰ ਬ੍ਰਹਮ ਬ੍ਰਹਮ ਜਾਇਆ, ਆਪੇ ਗੋਦੀ ਲਏ ਉਠਾ। ਆਪੇ ਸ਼ੰਕਰ ਉਂਗਲੀ ਲਾਇਆ, ਸਿੱਖ ਮਤ ਦਏ ਸਮਝਾ। ਜੋ ਘੜਿਆ ਭੰਨ ਵਿਖਾਇਆ, ਥਿਰ ਰਹੇ ਕੋਇ ਨਾ। ਤਿੰਨਾ ਏਕਾ ਗੁਣ ਵਿਖਾਇਆ, ਆਪ ਆਪਣਾ ਪਰਦਾ ਲਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸ਼ਬਦ ਵਿਚੋਲਾ ਮੇਲ ਮਿਲਾਇਆ। ਸ਼ਬਦ ਵਿਚੋਲਾ ਸਤਿਗੁਰ ਧਾਰ। ਵਿਸ਼ਨ ਬ੍ਰਹਮਾ ਸ਼ਿਵ ਸੀਸ ਝੁਕਾਏਂਦਾ, ਦੋਏ ਜੋੜ ਕਰਨ ਨਮਸਕਾਰ, ਖਾਲੀ ਝੋਲੀ ਸਰਬ ਵਖਾਏਂਦਾ। ਦੇਵਨ ਹਾਰਾ ਇੱਕ ਦਾਤਾਰ, ਸਾਚੀ ਪਿਛਿਆ ਆਪ ਵਰਤਾਏਂਦਾ। ਮੰਗਦੇ ਰਹਿਣਾ ਵਾਰੋ ਵਾਰ, ਭੁੱਲ ਭੁੱਲ ਕਦੇ ਨਾ ਜਾਏਂਦਾ। ਲੱਖ 84 ਸੇਵਾ ਕਰਨੀ ਵਿੱਚ ਸੰਸਾਰ, ਲੋਕ ਮਾਤ ਰਾਹ ਵਿਖਾਏਂਦਾ। ਪੰਜ ਤਤ ਦੇਣਾ ਇੱਕ ਆਧਾਰ, ਤ੍ਰੈ ਗੁਣ ਮਾਇਆ ਜੋੜ ਜੁੜਾਏਂਦਾ। ਮਾਨਸ ਮਾਨੁਖ ਇੱਕ ਵਿਚਾਰ, ਆਪ ਆਪਣੀ ਕਲ ਰਖਾਏਂਦਾ। ਆਸਾ ਤ੍ਰਿਸ਼ਨਾ ਕਰ ਤਿਆਰ, ਪੰਚ ਵਿਕਾਰ ਆਪ ਉਪਜਾਏਂਦਾ। ਨਾਤਾ ਜੋੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, 72 ਨਾੜਾ ਆਪ ਸਮਝਾਏਂਦਾ। 360 ਹਾਡੀ ਕਰੇ ਖੇਲ ਕਰਤਾਰ, ਬ੍ਰਹਮ ਬ੍ਰਹਮਾਦੀ ਵੇਸ ਵਟਾਏਂਦਾ। ਲੇਖਾ ਜਾਣੇ ਬੰਕ ਦਵਾਰ, ਗੜ ਆਪਣਾ ਆਪ ਸੁਹਾਏਂਦਾ। ਜਗਤ ਵਿਖਾਏ ਨੌ ਦਵਾਰ, ਜਗਤ ਵਾਸਨਾ ਵਿੱਚ ਰਖਾਏਂਦਾ। ਆਪਣਾ ਖੇਲ ਕਰੇ ਅਪਰ ਅਪਾਰ, ਆਪਣੀ ਵੰਡ ਆਪਣੇ ਹੱਥ ਰਖਾਏਂਦਾ। ਘਰ ਵਿੱਚ ਘਰ ਕਰ ਤਿਆਰ, ਆਪਣੀ ਹੱਥੀਂ ਕੁੰਡਾ ਲਾਏਂਦਾ। ਕੋਇ ਨਾ ਪਾਵੇ ਸਾਰ ਵਿੱਚ ਸੰਸਾਰ, ਦਿਸ ਕਿਸੇ ਨਾ ਆਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਸ਼ਬਦ ਰਿਹਾ ਘਾੜਨ ਘੜ। ਵਿਸ਼ਨ ਬ੍ਰਹਮਾ ਸ਼ਿਵ ਸੇਵ ਕਮਾਏਂਦਾ। ਵਿਸ਼ਨ ਬ੍ਰਹਮਾ ਸ਼ਿਵ ਸਾਚੀ ਸੇਵ ਕਮਾ, ਪੰਜ ਤਤ ਗੜ ਬਣਾਇਆ। ਮਨ ਮਤ ਬੁੱਧ ਵਿੱਚ ਟਿਕਾ, ਨਿਰਗੁਣ ਵੰਡ ਵੰਡਾਇਆ। ਦੋਏ ਜੋੜ ਪਏ ਸਰਨਾ, ਤੇਰਾ ਰੂਪ ਨਜ਼ਰ ਨਾ ਆਇਆ। ਪੁਰਖ ਪੁਰਖ ਅਬਿਨਾਸ਼ੀ ਦਇਆ ਕਮਾ, ਏਕਾ ਤਤ ਸਮਝਾਇਆ। ਆਪਣਾ ਮੰਦਰ ਦਏ ਸੁਹਾ, ਆਪਣਾ ਰਾਹ ਆਪਣੇ ਵਿੱਚ ਛੁਪਾਇਆ। ਗੁਰਮੁਖ ਵਿਰਲੇ ਦਏ ਬੁਝਾ, ਜਿਸ ਸਿਰ ਆਪਣਾ ਹੱਥ ਟਿਕਾਇਆ। ਸੰਤ ਸਾਜਣ ਲਏ ਜਗਾ, ਨਿਰਗੁਣ ਸਰਗੁਣ ਹੋ ਰੁਸ਼ਨਾਇਆ। ਭਗਤ ਭਗਵੰਤ ਵੇਖੇ ਥਾਉ ਥਾਂ, ਆਪ ਆਪਣਾ ਰੂਪ ਵਟਾਇਆ। ਆਪਣਾ ਮਾਰਗ ਦਏ ਵਿਖਾ, ਨੌ ਦਵਾਰੇ ਪਾਰ ਕਰਾਇਆ। ਸੁਖਮਨ ਟੇਢੀ ਬੰਕ ਪੰਧ ਦਏ ਮੁਕਾ, ਈੜਾ ਪਿੰਗਲ ਮੁਖ ਸ਼ਰਮਾਇਆ। ਦੂਈ ਦਵੈਤੀ ਪਰਦਾ ਲਾ, ਤ੍ਰੈ ਗੁਣ ਤਤ ਨ ਕੋਇ ਜਣਾਇਆ। ਪੰਚ ਵਿਕਾਰਾ ਕਰੇ ਸਵਾਹ, ਏਕਾ ਜੋਤੀ ਅਗਨੀ ਲੰਬੂ ਲਾਇਆ।
ਅੰਮ੍ਰਿਤ ਆਤਮ ਦਏ ਪਿਆ, ਨਿਝਰ ਝਰਨਾ ਇਕ ਝਿਰਾਇਆ। ਘਰ ਨਾਦ ਘਰ ਸ਼ਬਦ ਘਰ ਧੁਨ ਦਏ ਉਪਜਾ, ਧੁਨ ਆਤਮਕ ਖੇਲ ਖਿਲਾਇਆ। ਘਰ ਮੇਲਾ ਘਰ ਗੁਰੂ ਘਰ ਚੇਲਾ ਬਣੇ ਸਹਿਜ ਸੁਭਾ। ਘਰ ਸੁਰਤੀ ਬੰਧਨ ਪਾਇਆ, ਘਰ ਤਾਕ ਦਏ ਖੁਲਾ। ਘਰ ਸਾਕੀ ਜਾਮ ਇਕ ਪਿਆਇਆ, ਘਰ ਰਾਕੀ ਸ਼ਬਦ ਘੋੜਾ, ਸਾਚੇ ਘੋੜੇ ਦਏ ਚੜਾ, ਅੰਦਰੇ ਅੰਦਰ ਪੰਧ ਮੁਕਾਇਆ। ਘਰ ਸਿੰਘਾਸਣ ਰਿਹਾ ਵਿਛਾ, ਸਾਚੀ ਸੇਜਾ ਡਗ ਮਗਾਇਆ। ਘਰ ਪਤ ਪਤਵੰਤਾ ਤੱਕੇ ਰਾਹ, ਘਰ ਕੰਤ ਸੁਹਾਗ ਆਪਣਾ ਨਾਉ ਧਰਾਇਆ। ਘਰ ਮੇਲਾ ਜਾਣੇ ਬੇਪਰਵਾਹ, ਬੇਪਰਵਾਹ ਵੇਸ ਵਟਾਇਆ। ਆਤਮ ਬ੍ਰਹਮ ਪਾਰ ਬ੍ਰਹਮ ਕਰੇ ਰੁਸ਼ਨਾ, ਜੋਤ ਨਿਰੰਜਣ ਡਗ ਮਗਾਇਆ। ਰਵ ਸਸ ਰਹੇ ਸ਼ਰਮਾ, ਨੇਤਰ ਨੈਣ ਨ ਕੋਇ ਉਠਾਇਆ। ਪੁਰਖ ਅਬਿਨਾਸ਼ੀ ਘਟ ਘਟ ਵਾਸੀ, ਆਪਣਾ ਖੇਲ ਦਏ ਖਲਾ। ਨਿਰਗੁਣ ਸਰਗੁਣ, ਸਰਗੁਣ ਨਿਰਗੁਣ ਆਪਣਾ ਰੂਪ ਵਟਾਇਆ। ਆਦ ਜੁਗਾਦ ਜੁਗਾ ਜੁਗੰਤਰ ਇਕ ਬਣਾਏ ਸੱਚ ਮਲਾਹ। ਗੁਰ ਸਤਿਗੁਰ ਸ਼ਬਦ ਨਾਉ ਧਰਾਇਆ। ਵਿਸ਼ਨ ਬ੍ਰਹਮਾ ਸ਼ਿਵ ਭੁੱਲਣ ਨਾ, ਬਿਨ ਹਰ ਸ਼ਬਦ ਨਾ ਦਿਸੇ ਅਵਰ ਕੋਇ ਸਹਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ ਆਪ ਆਪਣਾ ਖੇਲ ਖਿਲਾਇਆ। ਸ਼ਬਦ ਗੁਰ ਖੇਲ ਅਪਾਰਾ, ਹਰ ਸਾਚਾ ਸੱਚ ਕਰਾਏਂਦਾ। ਆਦ ਜੁਗਾਦੀ ਏਕ ਅਵਤਾਰਾ, ਏਕਾ ਗੁਰ ਗੁਰ ਨਾਉ ਧਰਾਏਂਦਾ। ਲੱਖ 84 ਪਾਵੇ ਸਾਰਾ, ਘਟ ਘਟ ਅੰਦਰ ਵੇਖ ਵਖਾਏਂਦਾ। ਭਗਤਨ ਦੇਵੇ ਸਤ ਸਹਾਰਾ, ਸਤ ਸਤਵਾਦੀ ਮੇਲ ਮਿਲਾਏਂਦਾ। ਸੰਤ ਬਣਾਏ ਸੱਚ ਦੁਲਾਰਾ, ਆਪ ਆਪਣੇ ਰੰਗ ਰੰਗਾਏਂਦਾ। ਗੁਰਮੁਖਾਂ ਨੇਤਰ ਨੈਣ ਏਕ ਉਘਾੜਾ, ਦੋਏ ਦੋਏ ਲੋਚਨ ਬੰਦ ਕਰਾਏਂਦਾ। ਗੁਰਸਿੱਖਾਂ ਵਿਖਾਏ ਸੱਚ ਅਖਾੜਾ, ਘਰ ਮੰਦਰ ਅੰਦਰ ਆਪਣਾ ਤਾਲ ਵਜਾਏਂਦਾ। ਆਪੇ ਸਭ ਤੋਂ ਵਸਿਆ ਬਾਹਰਾ, ਭੇਵ ਕੋਇ ਨਾ ਪਾਏਂਦਾ। ਜੁਗਾ ਜੁਗੰਤਰ ਸਾਚੀ ਕਾਰਾ, ਸੋ ਪੁਰਖ ਨਿਰੰਜਣ ਆਪ ਕਰਾਏਂਦਾ। ਆਪੇ ਗੁਰ ਆਪੇ ਅਵਤਾਰਾ, ਆਪੇ ਭਗਤ ਭਗਵੰਤ ਮੇਲ ਮਿਲਾਏਂਦਾ। ਆਪੇ ਸੰਤ ਕੰਤ ਰਲੀਆਂ ਮਾਣੇ ਅਪਰੇ ਅਪਾਰਾ, ਆਪੇ ਸੰਤ ਕੰਤ ਰਲੀਆਂ ਮਾਣੇ ਅਪਰੇ ਅਪਾਰਾ। ਕੰਤ ਕੰਤੂਹਲ ਸਾਚੀ ਸੇਜ ਹੰਢਾਏਂਦਾ। ਆਪੇ ਗੁਰਮੁਖ ਬਣਾਏ ਨਾਮ ਵਣਜਾਰਾ, ਸਾਚਾ ਬੰਕ ਆਪ ਵਖਾਏਂਦਾ। ਆਪੇ ਗੁਰਸਿੱਖਾਂ ਦੇਵੇ ਸੱਚ ਭੰਡਾਰਾ, ਆਪਣੀ ਹੱਥੀਂ ਸੇਵ ਕਮਾਏਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਰ, ਆਦਿ ਪੁਰਖ ਅਬਿਨਾਸ਼ੀ ਕਰਤਾ, ਏਕਾ ਸਾਚਾ ਖੋਲ ਦਰ, ਸੱਚ ਵਸਤੇ ਆਪਣੇ ਹੱਥ ਰਖਾਏਂਦਾ।
ਸਾਚੀ ਵਸਤ ਹਰ ਨਿਰੰਕਾਰ, ਗੁਰ ਸਤਿਗੁਰ ਹੱਥ ਰਖਾਈਆ। ਜੁਗਾ ਜੁਗੰਤਰ ਬਣ ਵਰਤਾਰ, ਹਰ ਜਨ ਸਾਚੇ ਝੋਲੀ ਰਿਹਾ ਭਰਾਈਆ। ਜੁਗ ਚੌਕੜੀ ਕਰੇ ਪਾਰ, ਸਤਜੁਗ ਤ੍ਰੇਤਾ ਦੁਆਪਰ ਲੋਕ ਮਾਤ ਰਹਿਣ ਨਾ ਪਾਈਆ। 14 ਲੋਕ ਕਰੇ ਖੇਲ ਕਰਤਾਰ, 14 ਹੱਟ ਵੇਖ ਵਖਾਈਆ। ਤ੍ਰੈ ਭਵਨ ਧਨੀ ਆਪੇ ਜਾਣੇ ਆਪਣੀ ਕਾਰ, ਤ੍ਰੈ ਗੁਣ ਮਾਇਆ ਵਿੱਚ ਨਾ ਆਈਆ। ਵਲ ਛਲ ਖੇਲ ਕਰੇ ਸੰਸਾਰ, ਅਛਲੇ ਅਛਾਲੇ ਆਪ ਹੋ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰੇ, ਆਪਣਾ ਖੇਲ ਆਪ ਖਿਲਾਈਆ। ਜੁਗ ਜੁਗ ਖੇਲ ਅਵਲੜਾ, ਸਤਪੁਰਖ ਨਿਰੰਜਣ ਆਪ ਕਰਾਇਂਦਾ। ਗੁਰਮੁਖਾਂ ਅੰਦਰ ਸੱਚ ਸਿੰਘਾਸਣ ਏਕਾ ਮੱਲੜਾ, ਸੋਭਾਵੰਤ ਸੋਭਾ ਪਾਇਂਦਾ। ਸੁਰਤੀ ਸ਼ਬਦੀ ਅਕਾਲ ਮੂਰਤ ਆਪੇ ਰਲੜਾ, ਜੂਨੀ ਰਹਿਤ ਦਿਸ ਨਾ ਆਇਂਦਾ। ਆਪ ਫੜਾਏ ਸ਼ਬਦ ਸਰੂਪੀ ਸਾਚਾ ਪਲੜਾ, ਛੁੱਟ ਕਦੇ ਨਾ ਜਾਇਂਦਾ। ਜੁਗਾ ਜੁਗੰਤਰ ਗੁਰ ਅਵਤਾਰ ਆਪੇ ਘੱਲੜਾ, ਰਾਮਾ ਕ੍ਰਿਸ਼ਨਾ ਬਾਵਨ ਖੇਲ ਖਿਲਾਇਂਦਾ। ਈਸਾ ਮੂਸਾ ਜੋਤੀ ਆਪੇ ਰਲੜਾ, ਸੰਗ ਮੁਹੰਮਦ ਚਾਰ ਯਾਰ ਅੱਲਾ ਰਾਣੀ ਖੇਲ ਖਿਲਾਇਂਦਾ। ਨਾਨਕ ਮੇਲਾ ਏਕੇ ਕਲੜਾ, ਸੱਚਖੰਡ ਦਵਾਰਾ ਵੇਖ ਵਖਾਇਂਦਾ। ਸ਼ਬਦ ਸੁਨੇਹੜਾ ਏਕਾ ਘੱਲੜਾ, ਨਾਮ ਸਤ ਸਰਬ ਵਰਤਾਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਾਰੇ, ਏਕਾ ਸ਼ਬਦ ਏਕਾ ਗੁਰ ਏਕਾ ਲੇਖਾ ਜਾਣੇ ਧੁਰ, ਦੂਸਰ ਭੇਵ ਕੋਇ ਨਾ ਪਾਇਂਦਾ। ਦੂਸਰ ਭੇਵ ਨ ਜਾਣੇ ਕੋਏ, ਹਰ ਮਹਿਮਾ ਅਗਣਤ ਗਣੀ ਨਾ ਜਾਈਆ। ਬ੍ਰਹਮਾ ਚਾਰੇ ਵੇਦ ਲੈ ਕੇ ਆਇਆ ਢੋਆ, ਅਲਖਣਾ ਅਲਖ ਨਾ ਲਿਖਿਆ ਜਾਈਆ। ਅਲਖਣਾ ਅਲਖ ਨਾ ਲਖਿਆ ਜਾਈਆ। ਸ਼ਾਸਤਰ ਸਿਮਰਤ ਪੁਰਾਣ 18, ਉੱਚੀ ਕੂਕ ਕੂਕ ਲੋਕ ਮਾਤ ਰੋਇਆ। ਹਰ ਹਰ ਲੇਖਾ ਲਿਖਣ ਕੋਇ ਨਾ ਪਾਈਆ। ਗੀਤਾ ਗਿਆਨ ਆਪੇ ਜੋਇਆ, ਤ੍ਰਿਲੋਕੀ ਨਾਥ ਤਿੰਨਾਂ ਲੋਕਾਂ ਭੇਵ ਖੁਲਾਈਆ। ਈਸਾ ਮੂਸਾ ਸੰਗ ਮੁਹੰਮਦ ਏਕਾ ਬੀਜ ਬੋਇਆ, 14 ਤਬਕ ਫੁੱਲ ਫੁਲਵਾੜੀ ਆਪ ਮਹਿਕਾਈਆ। ਪਰਵਰਦਿਗਾਰ ਬੇਐਬ ਖੁਦਾਈ, ਆਪ ਆਪਣੇ ਜਿਹਾ ਹੋਇਆ। ਨੂਰੋ ਨੂਰ ਨੂਰ ਸਮਾਈਆ। ਮੁਕਾਮੇ ਹੱਕ ਆਦ ਜੁਗਾਦ ਨਵਾਂ ਨਰੋਆ, ਨਾ ਮਰੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਅੰਤ ਸ੍ਰੀ ਭਗਵੰਤ ਜੁਗ ਜੁਗ ਆਪਣਾ ਰੂਪ ਧਰਾਈਆ। ਸ਼ਬਦ ਗੁਰ ਨਾਨਕ ਧਾਰ, ਨਿਰਗੁਣ ਖੇਲ ਖਿਲਾਇਆ। ਸਰਗੁਣ ਸਾਜਣ ਦਏ ਆਧਾਰ, ਪੰਜ ਤਤ ਵੇਖ ਵਖਾਇਆ। ਕਾਇਆ ਕੱਪੜ ਖੇਲ ਨਿਆਰ, ਡੂੰਘੀ ਕੰਦਰ ਵੇਸ ਵਟਾਇਆ। ਆਤਮ ਬ੍ਰਹਮ ਪਾਰ ਬ੍ਰਹਮ ਪਸਾਰ, ਬ੍ਰਹਮ ਲੇਖਾ ਦਏ ਮੁਕਾਇਆ। ਏਕਾ ਨਾਦ ਧੁਨ ਸਤਾਰ, ਅਨਹਦ ਤਾਰ ਸਤਾਰ ਹਿਲਾਇਆ। ਆਪੇ ਜਾਣੇ ਆਪਣੀ ਗੁਫਤਾਰ, ਗੋਸ਼ੇ ਵਿੱਚ ਨਜ਼ਰ ਕਿਸੇ ਨਾ ਆਇਆ। ਮਦਹੋਸ਼ ਗਾਏ ਇਕ ਨਿਰੰਕਾਰ ਖਾਮੋਸ਼ ਚੁੱਪ ਰਹਿਣ ਨਾ ਪਾਇਆ। ਸੋਚ ਸੋਚ ਤੋਂ ਵਸਿਆ ਬਾਹਰ, ਸ਼ਬਦ ਸ਼ਬਦ ਵੱਡੀ ਵਡਿਆਇਆ। ਲੋਕ ਪਰਲੋਕ ਗਾਇਣ ਏਕਾ ਵਾਰ, ਸੱਚ ਸ਼ਲੋਕ ਆਪ ਪ੍ਰਗਟਾਇਆ। ਹਰ ਕਾ ਮੰਦਰ ਕਿਸੇ ਦਿਸੇ ਨਾ ਕਿਲੇ ਕੋਟ ਚਾਰ ਦੀਵਾਰੀ ਬੰਦ ਨਾ ਕਿਸੇ ਕਰਾਇਆ। ਜੁਗ ਜੁਗ ਜਨ ਭਗਤਾਂ ਤਨ ਨਗਾਰੇ ਲਾਉਂਦਾ ਆਇਆ। ਚੋਟ ਆਪਣਾ ਪਰਦਾ ਆਪ ਉਠਾਇਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਏਕਾ ਸ਼ਬਦ ਸ਼ਬਦ ਗੁਰਦੇਵ, ਆਦ ਜੁਗਾਦੀ ਅਲਖ ਅਭੇਵ। ਨਿਰਮਲ ਰੂਪ ਸਦਾ ਨਿਹਕੇਵ, ਨਿਰਮਲ ਧਾਮ ਆਸਣ ਲਾਈਆ। ਨਿਰਮਲ ਧਾਮ ਹਰ ਭਗਤ ਘਰ, ਘਰ ਮੰਦਰ ਹੋਏ ਰੁਸ਼ਨਾਈਆ। ਗੁਰ ਸਤਿਗੁਰ ਅੰਦਰ ਜਾਏ ਵੜ, ਆਉਂਦਾ ਜਾਂਦਾ ਦਿਸ ਕਿਸ ਦਿਸ ਨਾ ਆਈਆ। ਗੁਰ ਸਤਿਗੁਰ ਅੰਦਰ ਜਾਏ ਵੜ, ਆਉਂਦਾ ਜਾਂਦਾ ਦਿਸ ਨਾ ਆਈਆ। ਕਲਯੁਗ ਚਾਰ ਕੁੰਟ ਵੇਖੇ ਖੜ, ਨੌਖੰਡ ਪ੍ਰਿਥਮੀ ਫੂਲ ਫੁਲਾਈਆ। ਸਤਜੁਗ ਤ੍ਰੇਤਾ ਦੁਆਪਰ ਕਾਲ ਰੂਪ ਆਪੇ ਧਰ, ਕਾਲ ਨਗਾਰਾ ਆਪ ਵਜਾਈਆ। ਪੁਰਖ ਅਬਿਨਾਸ਼ੀ ਖੇਲ ਅਪਰ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਸ਼ਹਿਨਸ਼ਾਹ ਹਰ ਖੇਲ ਖਿਲਾਇਂਦਾ, ਕਲਯੁਗ ਤੇਰੀ ਅੰਤਮ ਵਾਰ। ਨਿਰਗੁਣ ਜੋਤੀ ਜੋਤ ਜਗਾਇਂਦਾ, ਜੋਤੀ ਜਾਤਾ ਆਪ ਕਰਤਾਰ। ਸ਼ਬਦੀ ਸ਼ਬਦ ਸੰਗ ਰਲਾਇਂਦਾ, ਗੁਰ ਸ਼ਬਦ ਹੋ ਤਿਆਰ। ਕਾਲ ਮਹਾਕਾਲ ਆਪ ਉਠਾਇਂਦਾ, ਏਕਾ ਬਖਸ਼ੇ ਚਰਨ ਧਿਆਨ। ਦਿਆਲ ਕਾਲ ਆਪਣਾ ਰੂਪ ਧਰਾਇਂਦਾ, ਆਪੇ ਹੋਏ ਮਿਹਰਬਾਨ। ਦੋਹਾਂ ਵਿਚੋਲਾ ਵੇਖ ਵਖਾਇਂਦਾ, ਸਦਾ ਸਹਾਈ ਨਿਗਾਹਬਾਨ। ਲੋਆਂ ਪੁਰੀਆਂ ਫੇਰਾ ਪਾਇਂਦਾ, ਬ੍ਰਹਮੰਡ ਖੰਡ ਹੋਏ ਪ੍ਰਧਾਨ। ਵਿਸ਼ਨ ਬ੍ਰਹਮਾ ਸ਼ਿਵ ਆਪ ਉਠਾਇਂਦਾ, ਏਕਾ ਦੇਵੇ ਸਤ ਨਿਸ਼ਾਨ। ਲੱਖ 84 ਡੰਕ ਵਜਾਇਂਦਾ, ਸੋਇਆ ਰਹੇ ਨਾ ਜੀਵ ਨਾਦਾਨ। ਚਾਰੇ ਵਰਨਾ ਫੋਲ ਫੁਲਾਇਂਦਾ, ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਕਰ ਪਹਿਚਾਨ। ਚਾਰੇ ਖਾਣੀ ਆਪ ਭੁਲਾਇਂਦਾ, ਅੰਡਜ ਜੇਰਜ ਉਤਭੁਜ ਸੇਤਜ ਦੇਵਨ ਹਾਰਾ ਦਾਨ। ਚਾਰੇ ਵੇਦ ਆਪ ਸੁਣਾਇਂਦਾ, ਚਾਰੇ ਮੁਖ ਬ੍ਰਹਮ ਕਰ ਪ੍ਰਧਾਨ। ਚਾਰੇ ਜੁਗ ਵੇਸ ਵਟਾਇਂਦਾ, ਜੋਧਾ ਸੂਰਬੀਰ ਬਲੀ ਬਲਵਾਨ। ਰਾਜ ਰਾਜਾਨਾ ਆਪ ਅਖਵਾਇਂਦਾ, ਇੱਕ ਇਕੱਲਾ ਨੌਜਵਾਨ। ਸਾਚੇ ਤਖਤ ਸੋਭਾ ਪਾਇਂਦਾ, ਸ਼ਾਹ ਪਾਤਸ਼ਾਹ ਵੱਡ ਮਿਹਰਬਾਨ। ਕਲਯੁਗ ਕੂੜੀ ਕਿਰਿਆ ਕਰ, ਕਲਯੁਗ ਕੂੜੀ ਕਿਰਿਆ ਪਾਰ ਕਰਾਇਂਦਾ, ਲੱਖ 84 ਮਿਟੇ ਨਿਸ਼ਾਨਾ ਬੇਈਮਾਨ। ਝੂਠੀ ਨੌਬਤ ਨਾ ਕੋਏ ਵਜਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਸ਼ਬਦ ਗੁਰੂ ਹੋਵੇ ਮਿਹਰਬਾਨ।
ਸ਼ਬਦ ਗੁਰ ਸਦ ਦਾਤਾਰਾ, ਦਾਤਾਰ ਦਇਆ ਕਮਾਈਆ। ਕਲਯੁਗ ਅੰਤਮ ਹੋ ਜਿਆਰਾ, ਨਿਰਗੁਣ ਆਪਣਾ ਰੂਪ ਧਰਾਈਆ। ਗੁਰਮੁਖਾਂ ਕਰੇ ਸੱਚ ਪਿਆਰਾ, ਸੱਚ ਸਹਾਰਾ ਇੱਕ ਵਖਾਈਆ। ਆਪੇ ਖੋਲੇ ਬੰਦ ਕਵਾੜਾ, ਪੰਚਮ ਧਾੜਾ ਦਏ ਮਿਟਾਈਆ। ਨਿਰਗੁਣ ਨੂਰ ਕਰ ਉਜਿਆਰਾ, ਅੰਧ ਅੰਧੇਰ ਦਏ ਗਵਾਈਆ। ਅੰਮ੍ਰਿਤ ਬਖਸ਼ੇ ਠੰਡੀ ਠਾਰਾ, ਭਰ ਪਿਆਲਾ ਜਾਮ ਪਿਆਈਆ। ਭਾਗ ਲਗਾਏ ਕਾਇਆ ਮੰਦਰ ਮਨਾਰਾ, ਗੁਰੂ ਦਵਾਰ ਮੰਦਰ ਮਸਜਿਦ ਮਠ ਸ਼ਿਵ ਦਵਾਲੇ ਖੋਜਣ ਕੋਈ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਲ ਕਰ, ਕਲਯੁਗ ਤੇਰੀ ਅੰਤਮ ਵਰ, ਸ਼ਬਦ ਗੁਰ ਏਕ ਅਖਵਾਈਆ। ਏਕਾ ਸ਼ਬਦ ਗੁਰੂ ਗੁਰ ਦਾਤਾ, ਗੁਰਦੇਵ ਨਮੋ ਨਮਸਕਾਰ। ਆਦਿ ਪੁਰਖ ਹਰ ਪੁਰਖ ਵਿਧਾਤਾ, ਅਲਖ ਅਗੋਚਰ ਅਗੰਮ ਅਪਾਰ। ਜੁਗ ਜੁਗ ਵੇਖੇ ਖੇਲ ਤਮਾਸ਼ਾ, ਲੋਕ ਮਾਤ ਲੈ ਅਵਤਾਰ। ਸੰਤਨ ਦੇਵੇ ਸਤ ਪ੍ਰਵਾਸਾ, ਚਰਨ ਕਵਲ ਆਧਾਰ। ਦੂਜੇ ਘਰ ਪਾਵੇ ਰਾਸਾ, ਤੀਜਾ ਨੇਤਰ ਏਕ ਉਘਾੜ। ਚੌਥੇ ਪਦ ਕਰਾਏ ਵਾਸਾ, ਦੇਵੇ ਦਰਸ ਅਪਰ ਅਪਾਰ। ਪੰਚਮ ਸ਼ਬਦ ਨਾਦ ਧੁਨ, ਲੇਖਾ ਜਾਣੇ ਪਵਨ ਸਵਾਸਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਲਾਏ ਪਾਰ। ਗੁਰ ਸਤਿਗੁਰ ਪਾਰ ਕਰਾਏਂਦਾ, ਕਰ ਕਿਰਪਾ ਵਡ ਮਿਹਰਬਾਨ। ਜਿਸ ਜਨ ਆਪਣੀ ਦਇਆ ਕਮਾਏਂਦਾ, ਨਾਤਾ ਤੋੜੇ ਜਗਤ ਜਹਾਨ। ਆਸਾ ਤ੍ਰਿਸ਼ਨਾ ਮੇਟ ਮਿਟਾਏਂਦਾ, ਮਾਇਆ ਮਮਤਾ ਨਾ ਦਿਸੇ ਨਿਸ਼ਾਨ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇੜ ਨਾ ਆਏਂਦਾ, ਜਿਸ ਜਨ ਦੇਵੇ ਜੀਆ ਦਾਨ। ਅੰਧ ਅੰਧੇਰ ਆਪ ਗਵਾਏਂਦਾ, ਆਤਮ ਜੋਤੀ ਜਗੇ ਮਹਾਨ। ਵਰਨ ਗੋਤ ਨਾ ਕੋਇ ਰਖਾਏਂਦਾ, ਗੁਰਮੁਖ ਸਾਚੇ ਆਪ ਪਛਾਣ। ਊਚ ਨੀਚ ਰਾਓ ਰੰਕ ਰਾਜ ਰਾਜਾਨ, ਸ਼ਾਹ ਸੁਲਤਾਨ ਏਕਾ ਰੰਗ ਰੰਗਾਏਂਦਾ। ਜੋ ਸਰਨ ਸਰਨਾਈ ਡਿੱਗੇ ਆਣ, ਤਨ ਮਨ ਸੀਤਲ ਸਤ ਕਰਾਏਂਦਾ। ਅੰਮ੍ਰਿਤ ਪਰਖੇ ਮੇਘ ਮਹਾਨ। ਮਨੁਆ ਉਠ ਨ ਦੈ ਦਿਸ਼ ਧਾਏਂਦਾ, ਗੁਰ ਸ਼ਬਦ ਸੁਣਾਏ ਧੁਰ ਫਰਮਾਨ। ਬੁੱਧ ਬਿਬੇਕ ਆਪ ਕਰਾਏਂਦਾ, ਆਪੇ ਦੇਵੇ ਨਾਮ ਨਿਧਾਨ। ਮਤ ਮਤਵਾਲੀ ਲੇਖੇ ਪਾਏਂਦਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਲਯੁਗ ਤੇਰੀ ਅੰਤਮ ਵਰ, ਏਕਾ ਦੇਵੇ ਸਤ ਗਿਆਨ। ਸਤ ਗਿਆਨਾ ਚਰਨ ਕਵਲ, ਕਵਲ ਚਰਨ ਸਰਨਾਈਆ। ਭਗਤ ਵਡਿਆਈ ਉਪਰ ਧਵਲ ਧਵਲ ਗੁਰਮੁਖ ਚਰਨ ਸੀਸ ਝੁਕਾਈਆ। ਆਪ ਉਲਟਾਏ ਨਾਭ ਕਵਲ, ਕਵਲ ਨਾਭ ਅੰਮ੍ਰਿਤ ਧਾਰ ਵਹਾਈਆ। ਆਪੇ ਸੁਰਤੀ ਸ਼ਬਦੀ ਜਾਏ ਮਵਲ ਮੇਲ ਮੌਲਾ ਆਪਣਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸੱਜਣ ਲਏ ਫੜ। ਡੂੰਗੀ ਭਵਰੀ ਆਪੇ ਵੜ, ਸਾਚੇ ਪੌੜੇ ਆਪੇ ਚੜ, ਸੱਚ ਸਿੰਘਾਸਣ ਸੋਭਾ ਪਾਈਆ।
ਸੱਚ ਸਿੰਘਾਸਣ ਹਰਿ ਸੁਹਾਇਂਦਾ, ਗੁਰਮੁਖ ਆਤਮ ਸਾਚੀ ਸੇਜ। ਮੇਲ ਮਿਲਾਵਾ ਆਪਣੇ ਹੱਥ ਰਖਾਇਂਦਾ, ਆਪੇ ਜਾਣੇ ਆਪਣਾ ਜੋਤੀ ਜਲਵਾ ਨੂਰੀ ਤੇਜ। ਆਪਣਾ ਰੂਪ ਆਪ ਪ੍ਰਗਟਾਇਂਦਾ, ਆਪੇ ਸ਼ਬਦ ਸੁਨੇਹੜਾ ਰਿਹਾ ਭੇਜ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਲਿਖਣ ਹਾਰਾ ਲੇਖ। ਜਿਸ ਜਨ ਲੇਖਾ ਲਿਖਿਆ ਸੋ ਮੀਤਾ ਹਰ ਨਿਰੰਕਾਰ, ਜਿਸ ਜਨ ਪਾਈ ਭੀਛਿਆ ਸੋ ਸਦਾ ਸਤ ਦੇਵਨ ਹਾਰ। ਜੋ ਜਨ ਪੂਰੀ ਕਰੇ ਇੱਛਿਆ ਸੋ ਸਮਰੱਥ ਪੁਰਖ ਕਰਤਾਰ। ਜਗਤ ਨੇਤਰ ਕਿਸੇ ਨ ਦਿਸਿਆ, ਸ੍ਰਿਸ਼ਟ ਸਬਾਈ ਰੋਵੇ ਜਾਰੋ ਜਾਰ। ਕਲਯੁਗ ਵਿਦਿਆ ਪਾਇਆ ਹਿੱਸਿਆ, 14 ਵਿਦਿਆ ਕੂਕ ਕਰੇ ਪੁਕਾਰ। ਹਰ ਕਾ ਮੰਦਰ ਏਕ ਅਣਡਿਠਿਆ, ਬਿਨ ਗੁਰਮੁਖ ਕੋਇ ਨ ਪਾਵੇ ਸਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਲਏ ਉਬਾਰ। ਹਰ ਜਨ ਆਪ ਉਬਾਰੀਅਨ, ਸਿਰ ਰਖ ਹੱਥ ਸਮਰੱਥ ਕਰਤਾਰ। ਜੁਗ ਜੁਗ ਪੈਜ ਸਵਾਰੀਅਨ, ਜੁਗਾ ਜੁਗੰਤਰ ਸਾਚੀ ਕਾਰ। ਕਲ ਜੁਗ ਅੰਤਮ ਖੇਲ ਅਪਾਰੀਅਨ, ਖੇਲੇ ਖੇਲ ਖੇਲਣ ਹਾਰ। ਗੁਰਮੁਖ ਮੇਲਾ ਸੱਚ ਦਵਾਰੀਅਨ, ਦਰ ਦਵਾਰਾ ਇਕ ਅਪਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਲ ਜੁਗ ਤੇਰੀ ਅੰਤਮ ਵਰ। ਏਕਾ ਵਸਤ ਵਸਤੇ ਵਰਤਾਏ, ਗੁਰ ਸਿੱਖਾਂ ਅੰਦਰ ਆਪ ਟਿਕਾਏ, ਆਪ ਆਪਣੀ ਕਿਰਪਾ ਧਾਰ। ਗੁਰ ਸਿੱਖਾਂ ਸਤਿਗੁਰ ਸੇਵ ਕਮਾਇਂਦਾ, ਸੇਵਕ ਸੇਵਾ ਕਰੇ ਅਪਾਰ। ਆਪਣਾ ਪਰਦਾ ਆਪੇ ਲਾਇਂਦਾ, ਦੂਈ ਦਵੈਤ ਕਰ ਖਵਾਰ। ਆਪਣਾ ਪਰਦਾ ਆਪੇ ਲਾਇਂਦਾ, ਦੂਈ ਦਵੈਤ ਕਰ ਖਵਾਰ। ਆਪਣੀ ਜੋਤ ਆਪ ਜਗਾਇਂਦਾ, ਦੀਵਾ ਬਾਤੀ ਕਰ ਉਜਿਆਰ। ਆਪਣਾ ਜਾਮ ਆਪ ਪਿਆਇਂਦਾ, ਭਰ ਪਿਆਲਾ ਕਰ ਤਿਆਰ। ਆਪਣਾ ਸ਼ਬਦ ਨਾਦ ਆਪ ਵਜਾਇਂਦਾ, ਆਪ ਸੁਣਾਏ ਸਚੀ ਧੁਨਕਾਰ। ਬੋਧ ਅਗਾਧ ਆਪ ਪੜਾਇਂਦਾ, ਲਿਖਣ ਪੜਨ ਤੇ ਵਸਿਆ ਬਾਹਰ। ਨਿਸ਼ ਅੱਖਰ ਆਪ ਸੁਹਾਇਂਦਾ, ਆਪ ਵਖਾਏ ਧਾਮ ਨਿਆਰ। ਆਪਣਾ ਨਾਮ ਗੁਰਸਿੱਖਾਂ ਘਰ ਬਹਾਇਂਦਾ, ਘਰ ਮੰਦਰ ਦਏ ਸਵਾਰ। ਸ਼ਾਸਤਰ ਸਿਮਰਤ ਵੇਦ ਪੁਰਾਨ, ਖਾਣੀ ਬਾਣੀ ਇੰਜੀਲ ਕੁਰਾਨ। ਹਰ ਕਾ ਨਾਉ ਸਰਬ ਜਸ ਗਾਇਂਦਾ, ਹਰ ਕਾ ਨਾਉ ਸਕੇ ਨ ਕੋਇ ਵਖਾਲ। ਬਿਨ ਸਤਿਗੁਰ ਪੂਰੇ ਭੇਵ ਕੋਇ ਨ ਪਾਇਂਦਾ। ਲੱਖ 84 ਬਣੀ ਕੰਗਾਲ, ਨਾਮ ਅਣਮੁੱਲਾ ਮਾਣਕ ਮੋਤੀ ਹੀਰਾ ਹੱਥ ਕਿਸੇ ਨਾ ਆਇਂਦਾ। ਸਾਧ ਸੰਤ ਜੀਵ ਜੰਤ ਜਗਤ ਜਗਿਆਸੂ ਰਹੇ ਭਾਲ, ਗੁਰਮੁਖ ਵਿਰਲਾ ਘਰ ਮੰਦਰ ਡੂੰਘੀ ਕੰਦਰ ਆਪਣਾ ਤਾਲ ਵਜਾਇਂਦਾ। ਬੰਕ ਸੋਹੇ ਸੱਚੀ ਧਰਮਸਾਲ, ਜਿਸ ਸਿਰ ਸਮਰੱਥ ਹੱਥ ਟਿਕਾਇਂਦਾ। ਫਲ ਲਗਾਏ ਸਾਚੇ ਡਾਲ, ਜੋਗ ਅਭਿਆਸ ਹਠ ਤਪ ਤੀਰਥ ਤਟ ਨਾ ਕੋਇ ਵਖਾਇਂਦਾ। ਚਰਨ ਧੂੜ ਕਰਾਏ ਇਕ ਇਸ਼ਨਾਨ, ਰਤੀ ਰਾਤੇ ਆਪਣੇ ਰੰਗ ਰੰਗਾਇਂਦਾ। ਬ੍ਰਹਮ ਮਤ ਏਕਾ ਦੇ ਸਖਾਲ, ਜਲ ਧਾਰਾ ਸੀਸ ਨ ਕੋਇ ਵਖਾਇਂਦਾ। ਅਗਨੀ ਤਤ ਕਿਸੇ ਕੁਠਾਲੀ ਨ ਦੇਵੇ ਡਾਲ, ਜੰਗਲ ਜੂ ਉਜਾੜ ਪਹਾੜ, ਉੱਚੇ ਟਿੱਲੇ ਪਰਬਤ ਡੂੰਘੀ ਕੰਦਰ ਨ ਕੋਇ ਵਖਾਏਂਦਾ। ਕਾਇਆ ਮੰਦਰ ਅੰਦਰ ਵਖਾਏ ਸੁਹਾਵਾ ਤਾਲ, ਜਗਤ ਜੰਜਾਲਾ ਤੋੜ ਵਖਾਏ ਤੁੜਾਏਂਦਾ, ਜਗਤ ਜੰਜਾਲਾ ਤੋੜ ਤੁੜਾਏਂਦਾ। ਦਿਵਸ ਰੈਣ ਕਰੇ ਪ੍ਰਿਤਪਾਲ, ਵੇਲਾ ਅੰਤ ਕੰਤ ਸਮਝਾਏਂਦਾ। ਗੁਰਮੁਖ ਸਾਚੇ ਮਾਤ ਉਠਾਲ, ਰਾਏ ਧਰਮ ਨੇੜ ਨਾ ਆਏਂਦਾ। ਚਿੱਤਰ ਗੁਪਤ ਲੇਖਾ ਸਕੇ ਨ ਕੋਇ ਵਖਾਲ, ਲਾੜੀ ਮੌਤ ਨ ਕੋਇ ਪਰਨਾਏਂਦਾ। ਅੰਤ ਨ ਖਾਏ ਜਮ ਜਮ ਕਾਲ, ਜੋ ਜਨ ਸਤਿਗੁਰ ਸਰਨਾਈ ਆਏਂਦਾ। ਅੰਤਮ ਆਪਣੀ ਗੋਦ ਲਏ ਉਠਾਲ, ਲੋਆਂ ਪੁਰੀਆਂ ਪਾਰ ਕਰਾਏਂਦਾ। ਆਪ ਆਪਣੇ ਰੱਖੇ ਨਾਲ, ਸੁੰਨ ਅਗੰਮੀ ਪੰਧ ਮੁਕਾਏਂਦਾ। ਏਕਾ ਮਾਰੇ ਸਾਚੇ ਉਛਾਲ, ਥਿਰ ਕਰ ਸਾਚੇ ਆਪ ਵਸਾਏਂਦਾ। ਸੱਚਖੰਡ ਨਿਵਾਸੀ ਵਖਾਏ ਸੱਚੀ ਧਰਮਸਾਲ, ਅਲਖ ਅਗੋਚਰ ਆਪਣਾ ਮੇਲਾ ਆਪ ਮਿਲਾਏਂਦਾ। ਨਿਰਗੁਣ ਨਿਰਗੁਣ ਕਰ ਪ੍ਰਿਤਪਾਲ, ਆਦਿ ਪੁਰਖ ਸਤ ਸਤਵਾਦੀ ਸਾਚਾ ਸੰਗ ਨਿਭਾਏਂਦਾ। ਲੇਖਾ ਜਾਣੇ ਦੋ ਜਹਾਨ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। ਗੁਰਮੁਖਾਂ ਚੁਕਾਏ ਕਾਲ ਡਰ, ਮਹਾ ਕਾਲ ਨੇੜ ਨਾ ਆਏਂਦਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।